ਦੀਪ ਸਿੱਧੂ, ਤੁਸੀਂ ਜਾਣਦੇ ਹੋ ਉਹਨੂੰ ਸਰਕਾਰ ਨੇ ਕਿੱਦਾਂ ਟਰੈਪ ਵਿੱਚ ਲਿਆਂਦਾ।
ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਵਿਖੇ।
ਵੀਰੋ, ਉਸ ਤੋਂ ਬਾਅਦ ਸਾਡਾ ਵੀਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ,
ਖਾਲਸਾ, ਖਾਲਸਾ, ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਜੀਤ, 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 ਜੀਤ। ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਖਾਲਸਾ, ਖਾਲਸਾ, ਖਾਲਸਾ।
ਤੁਹਾਡੇ ਆਉਣ ਨਾਲ ਰੌਣਕਾਂ ਲੱਗੀਆਂ ਜੀ। ਸਿੰਘ ਸਾਹਿਬ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਛਿਆਨਵੇਂ ਕਰੋੜੀ ਜੀ ਆਪਣੀਆਂ ਫੌਜਾਂ ਸਮੇਤ, ਸੰਗਤ ਸਮੇਤ ਇਸ ਮਹਾ ਪੰਚਾਇਤ ਦੇ ਵਿੱਚ ਪਹੁੰਚ ਰਹੇ ਹਨ।
ਸਾਰੀਆਂ ਫੌਜਾਂ ਨੂੰ ਅਪੀਲ ਹੈ ਕਿ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਪਹੁੰਚ ਚੁੱਕੇ ਹਾਂ ਤੇ ਸਾਰੇ ਕੋਈ ਐਸਾ ਸਿੰਘ ਨਾ ਹੋਵੇ, ਨੰਗੇ ਸਿਰ ਨਾ ਹੋਵੇ ਤੇ ਕੋਈ ਹਜੇ ਜਕਾਰਾ ਨਾ ਛੱਡੇ ਤੇ ਸਾਰੇ ਜਾਬਤੇ 'ਚ ਰਹਿਣ।
ਅਗਲੇ ਬੁਲਾਰੇ ਬਾਬਾ ਸੁਖਦੇਵ ਉਹਨਾਂ ਨੂੰ ਬੇਨਤੀ ਹੈ ਕਿ ਉਹ ਸਟੇਜ ਤੇ ਲਾਗੇ ਆ ਜਾਣ।
ਸਾਰੀਆਂ ਫੌਜਾਂ ਨੂੰ ਅਪੀਲ ਆ ਕਿ ਅਸੀਂ ਆਪਾਂ ਆਪਣੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਪਹੁੰਚ ਚੁੱਕੇ ਹਾਂ ਤੇ ਸਾਰੇ ਸਿੰਘ ਆਪਾਂ ਜਾਬਤੇ 'ਚ ਰਹੀਏ।
ਉਹਨਾਂ ਤੋਂ ਬਾਅਦ ਸੰਤ ਬਾਬਾ ਅਜੈਬ ਸਿੰਘ ਜੀ ਭਰਨੀਆਂ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਤੋਂ ਬਾਅਦ ਭਾਈ ਸੰਤੋਖ ਸਿੰਘ ਜੀ ਯੂ ਐਸ ਏ ਤੋਂ, ਮੈਂਬਰ ਵਰਲਡ ਸਿੱਖ ਪਾਰਲੀਮੈਂਟ ਜਤਿੰਦਰ ਸਿੰਘ ਜੀ ਈਸਰੂ, ਉਹਨਾਂ ਨੇ ਵੀ ਦਰਸ਼ਨ ਕਰਨੇ ਹਨ ਸੰਗਤ ਦੇ।
ਕੌਮੀ ਇਨਸਾਫ ਮੋਰਚਾ ਮੁਹਾਲੀ ਵਿਖੇ, ਮੋਹਾਲੀ ਵਿਖੇ।
ਜੈਕਾਰਿਆਂ ਦੀ ਗੂੰਜ ਦੇ ਵਿੱਚ ਸਿੰਘ ਸਾਹਿਬ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਛਿਆਨਵੇਂ ਕਰੋੜੀ ਜੀ ਇਸ ਮਹਾ ਪੰਚਾਇਤ ਦੇ ਵਿੱਚ ਪਹੁੰਚ ਰਹੇ ਹਨ।
ਇਨਸਾਫ ਮੋਰਚਾ।
ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਬਾਬਾ ਕੁਲਵਿੰਦਰ ਸਿੰਘ ਜੀ, ਉਹਨਾਂ ਨਾਲ ਜਥੇਦਾਰ ਬਾਬਾ ਪ੍ਰਗਟ ਸਿੰਘ ਜੀ ਤੇ ਹੋਰ ਜਿੰਨੇ ਵੀ ਨਿਹੰਗ ਸਿੰਘ ਦਲਾਂ ਪੰਥਾਂ ਦੇ ਮੁਖੀ ਉਹਨਾਂ ਨਾਲ ਮੋਰਚੇ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ ਜੀ। ਜੀਓ ਆਇਆਂ ਨੂੰ ਬਹੁਤ ਬਹੁਤ ਧੰਨਵਾਦ। ਸੋ
ਜਿੰਨੀਆਂ ਵੀ ਨਿਹੰਗ ਸਿੰਘ ਫੌਜਾਂ, ਉਹਨਾਂ ਦੇ ਮੁਖੀ ਮੁਖੀਆਂ ਨੇ ਅੱਗੇ ਆਪਣੇ ਜਨਰਲ ਸੈਕਟਰੀ ਭੇਜੇ ਹਨ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਛਿਆਨਵੇਂ ਕਰੋੜੀ ਜੀ ਪਹੁੰਚ ਚੁੱਕੇ ਹਨ। ਸਿੰਘ ਸਾਹਿਬ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ ਸਾਜ ਬੈਠੇ ਹਨ। ਇਹਨਾਂ ਦੋਨਾਂ ਜਰਨੈਲਾਂ ਦੀ ਵੱਡੀ ਕਮਾਈ ਹੈ, ਵੱਡਾ ਯੋਗਦਾਨ ਹੈ ਇਸ ਮੋਰਚੇ ਦੇ ਵਿੱਚ। ਬਾਪੂ ਗੁਰਚਰਨ ਸਿੰਘ ਜੀ, ਪਿਤਾ ਜੀ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਜੀ ਔਰ ਸਾਰੇ ਸਿਕਿਉਰਿਟੀ ਮੈਂਬਰ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਤੇ ਅਗਲੀ ਬੇਨਤੀ ਜਿਹੜੀ ਹੈਗੀ ਆ, ਬਾਬਾ ਸੁਖਦੇਵ ਸਿੰਘ ਜੀ, ਇਹਨਾਂ ਤੋਂ ਅੱਗੇ ਸੰਤ ਬਾਬਾ ਅਜੈਬ ਸਿੰਘ ਜੀ ਚੱਕ ਮੱਲਾਂ ਵਾਲੇ, ਉਹ ਵੀ ਸਟੇਜ ਦੇ ਲਾਗੇ ਆ ਜਾਣ।
ਫਤਿਹ ਜੀ। ਕੌਮੀ ਇਨਸਾਫ ਮੋਰਚਾ, ਨਿਹੰਗ ਸਿੰਘ ਫੌਜਾਂ
ਸਾਰੀਆਂ ਨਿਹੰਗ ਸਿੰਘ ਫੌਜਾਂ ਨੂੰ ਬੇਨਤੀ ਹੈ ਕਿ ਫੌਜੋ ਪਿੱਛੇ ਪੰਡਾਲ ਵਿਹਲਾ ਪਿਆ ਹੈਗਾ, ਜਿੱਥੇ ਜਗ੍ਹਾ ਮਿਲਦੀ ਹੈ ਸਜ ਜਾਓ। ਹਾਂਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤਾਂ ਨੂੰ ਤੇ ਨਿਹੰਗ ਸਿੰਘ ਫੌਜਾਂ ਨੂੰ ਅਪੀਲ ਆ ਕਿ ਸਾਰੇ ਗੁਰੂ ਸਾਹਿਬ ਮਹਾਰਾਜ ਦੇ ਦਰਸ਼ਨ ਕਰਕੇ ਤੇ ਆਪਾਂ ਸਾਰੇ ਆਰਾਮ ਆਰਾਮ ਨਾਲ ਆਪਣੀ ਜਗ੍ਹਾ ਦੇ ਉੱਤੇ ਟਿਕ ਕੇ ਬਹਿ ਜਾਈਏ। ਸਾਰੇ ਗੁਰੂ ਦੀ ਹਜ਼ੂਰੀ 'ਚ ਪਹੁੰਚ ਗਏ ਆ ਤੇ ਆਪਾਂ ਕੋਈ ਵੀ ਇਹੋ ਜਿਹਾ ਸਾਡੇ ਵੱਲੋਂ ਕੋਈ ਕੰਮ
ਭਾਈ ਜਗਤਾਰ ਸਿੰਘ ਵਰਾ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਨਵੇਂ ਬੰਦੀ ਸਿੰਘ ਬਣਾਏ ਆ,
ਠੀਕ, ਕੋਈ ਵੀ ਸੰਗਤ ਨੂੰ ਅਪੀਲ ਹੈ ਕਿ ਕੈਮਰੇ ਦੇ ਮੂਹਰੇ ਨਾ ਬੈਠਣ, ਕਿਉਂਕਿ ਜਿਹੜਾ ਮੀਡੀਆ ਹੈ ਉਹਨਾਂ ਨੇ ਵੀ ਆਪਣੀ ਕਵਰੇਜ ਕਰਨੀ।
ਬੇਗੁਨਾਹ ਜਿਹੜੇ ਅੰਦਰ ਤਾੜੇ ਆ। ਭਾਰਤ ਸਰਕਾਰ ਨੂੰ ਬੇਨਤੀ ਆ ਕਿ ਸਾਡੇ ਜਿਹੜੇ ਬੰਦੀ ਸਿੰਘ
ਆਪਾਂ ਖੁੱਲੇ ਖੁੱਲੇ ਹੋ ਕੇ ਬਹਿ ਜਾਈਏ
ਬਾਬਾ ਜੀ, ਬੇਨਤੀ ਹੈ ਕਿ
ਕੀਤਾ ਜਾਵੇ,
ਤਾਂ ਕਿ ਸੰਗਤ ਤੰਗ ਹੋਵੇ।
ਫੌਜਾਂ ਨੂੰ ਕੈਮਰਿਆਂ ਤੋਂ ਥੋੜ੍ਹਾ ਜਿਹਾ ਦੂਰ ਹੋ ਜਾਓ ਤਾਂ ਕਿ ਇਹਨਾਂ ਦੇ ਤਾਰਾਂ ਨਾ ਖਿੱਚ ਹੋ ਜਾਣ।
ਕਿਉਂਕਿ ਸਜ਼ਾ ਭੁਗਤ ਰਹੇ ਆ, ਬੇਵਜ੍ਹਾ ਇਹਨਾਂ ਨੂੰ ਅੰਦਰ ਤਾੜ ਕੇ ਰੱਖਿਆ।
ਫੌਜੋ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ,
ਉਹਨਾਂ ਦੇ ਸੰਬੰਧ ਵਿੱਚ ਮੋਰਚਾ ਪਿਛਲੀ ਵਾਰ
ਹਾਂਜੀ,
ਜਿੰਨਾ ਪਿੱਛੇ ਤੱਕ ਬਹਿ ਜਾਓ, ਸਾਰਾ ਪੰਡਾਲ ਆਪਣਾ ਹੀ ਹੈ। ਮੋਰਚਾ ਹਲੇ ਬਹੁਤ ਦੂਰ ਤੱਕ ਚੱਲਣਾ ਹੈ, ਬੜੀ ਸੰਗਤ ਹੋਰ ਵੀ ਪਿੱਛੇ ਆ ਰਹੀ ਹੈ ਉਹ ਤੀਰਾਂ ਘੱਟ ਕੇ।
ਇੱਥੇ ਆਂਸੂ ਗੈਸ ਦੇ ਗੋਲੇ ਸੁੱਟੇ ਗਏ ਸੀ। ਅੱਜ ਨਿਹੰਗ ਸਿੰਘ ਫੌਜਾਂ ਕੌਮੀ ਇਨਸਾਫ ਮੋਰਚੇ ਦੇ ਪਹੁੰਚੇ ਆ। ਗੁਰੂ ਸਾਹਿਬ ਕਿਰਪਾ ਕਰਨ।
ਸੋ ਬੇਨਤੀ ਹੈ, ਜਥੇਦਾਰਾਂ ਨੂੰ ਵੀ ਬੇਨਤੀ ਹੈ, ਜਿਨ੍ਹਾਂ ਦੇ ਨਾਲ ਫੌਜਾਂ ਆਈਆਂ ਉਹ ਸਾਰੀਆਂ ਫੌਜਾਂ ਨੂੰ ਨਿਮਰਤਾ ਸਹਿਤ ਜਿੱਥੇ ਜਿੱਥੇ ਜਗ੍ਹਾ ਮਿਲਦੀ ਹੈ ਉੱਥੇ ਬੈਠਣ।
ਸਾਰੇ ਆਪਣੀ ਜਗ੍ਹਾ ਜਗ੍ਹਾ ਵੇਖ ਕੇ ਸਾਰੇ ਸਹੀ ਹੋ ਕੇ ਬਹਿ ਜਾਣ ਜੀ।
ਤੇ
ਬੋਲ।
ਡਾਕਟਰ ਰਿਤੂ ਜੀ ਉਹ ਵੀ ਸਾਡੇ ਵਿੱਚ ਪਹੁੰਚੇ ਹਨ, ਉਹਨਾਂ ਦਾ ਵੀ ਧੰਨਵਾਦ ਜੀ। ਫੌਜਾਂ ਨੂੰ ਬੇਨਤੀ ਹੈ ਕਿ ਬੈਠੋ, ਪਿੱਛੇ ਸੰਗਤ ਵੀ ਨਾ ਤੰਗ ਹੋਵੇ। ਫੌਜੋ ਜਿੱਥੇ ਜਿੱਥੇ ਜਗ੍ਹਾ ਮਿਲਦੀ ਹੈ ਬਹਿ ਜਾਓ।
ਵਾਹਿਗੁਰੂ ਜੀ ਕਾ ਖਾਲਸਾ।
ਸਾਡੇ ਵਿੱਚ ਜੁੜ ਬੈਠੇ ਆ ਮਹਿਮੂਦ ਪ੍ਰਾਚਾ ਜੀ, ਦਿੱਲੀ ਤੋਂ ਆਏ ਐਡਵੋਕੇਟ, ਜਗਤਾਰ ਸਿੰਘ ਹਵਾਰਾ ਜੀ ਦੇ ਵਕੀਲ ਨੇ, ਤੇ ਸਾਡੇ ਜਥੇਦਾਰ ਅੰਬਰ ਅੰਮ੍ਰਿਤਸਰ ਤੋਂ ਜਥੇਦਾਰ ਬਾਬਾ ਸਰਬਜੀਤ ਸਿੰਘ ਜੀ, ਬਾਬਾ ਖੜਕ ਸਿੰਘ ਜੀ, ਡਾਕਟਰ ਰਿਤੂ ਜੀ, ਹੋਰ ਵੀ ਜਿੰਨੇ ਵੀ ਸਾਡੇ ਮਨੋਜ ਦੂਹਨ ਜੀ ਹਰਿਆਣੇ ਤੋਂ ਆਏ ਆ, ਜਿਨ੍ਹਾਂ ਦੇ ਨਾਮ ਰਹਿ ਗਏ ਆ ਸਟੇਜ ਤੋਂ ਬੋਲੀ ਚੱਲਾਂਗੇ।
ਗੁਰੂ ਸਾਹਿਬ ਜੀ ਕਿਰਪਾ।
ਰਾਮ ਸਿੰਘ ਰਾਣਾ ਜੀ ਆਏ ਆ ਗੋਲਡਨ ਹੱਟ ਵਾਲੇ, ਉਹਨਾਂ ਦਾ ਵੀ ਸਵਾਗਤ ਹੈ ਇੱਥੇ। ਜੀ ਆਇਆਂ ਆਖਦੇ ਆ ਸਾਰਿਆਂ ਨੂੰ।
ਜਥੇਦਾਰ ਬਾਬਾ ਜਥੇਦਾਰ ਬਾਬਾ ਪੰਜਾਬ ਸਿੰਘ ਜੀ ਉਹ ਵੀ ਫੌਜਾਂ ਸਮੇਤ ਪਹੁੰਚੇ ਹਨ, ਉਹਨਾਂ ਦੇ ਸੈਕਟਰੀ ਸਾਹਿਬ ਵੀ ਸਟੇਜ ਦੇ ਲਾਗੇ ਪਹੁੰਚੇ ਹਨ, ਧੰਨਵਾਦ ਜੀ। ਬਾਬਾ ਚੜਤ ਸਿੰਘ ਜੀ।
ਜੋ ਪਿਛਲੇ ਦੋ ਸਾਲਾਂ ਤੋਂ ਤਕਰੀਬਨ ਲਗਾਤਾਰ ਚੱਲ ਰਿਹਾ ਹੈ। ਨਿਹੰਗ ਸਿੰਘ ਜਥੇਬੰਦੀਆਂ ਜਿੱਥੇ ਆਪ ਦਾ ਵਿਸ਼ੇਸ਼ ਤੌਰ ਤੇ ਜੋ ਰੋਲ ਅਦਾ ਕਰ ਰਹੀਆਂ ਨੇ, ਸਿੰਘ ਸਾਹਿਬ ਜਥੇਦਾਰ ਬਾਬਾ ਚੜ੍ਹਤ ਸਿੰਘ ਜੀ, ਉਹਨਾਂ ਵੱਲੋਂ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ ਜੋ ਪਿਛਲੇ ਦੋ ਸਾਲ ਤੋਂ ਘੋੜਿਆਂ ਸਮੇਤ, ਫੌਜਾਂ ਸਮੇਤ, ਦਲ ਪੰਥ ਸਮੇਤ ਇੱਥੇ ਡਟੇ ਹੋਏ ਨੇ। ਸੋ ਅੱਜ ਬਾਬਿਆਂ ਵੱਲੋਂ ਕਾਲ ਦਿੱਤੀ ਗਈ ਸੀ ਕੌਮੀ ਇਨਸਾਫ ਮੋਰਚੇ ਦੇ ਉੱਤੇ ਮਹਾ ਪੰਚਾਇਤ ਜੀ, ਇੱਕ ਅਨੋਖੀ ਨਿਹੰਗਾ ਸਿੰਘਾਂ ਵੱਲੋਂ ਜਿਹੜੀ ਕਾਲ ਹੈ ਮਹਾ ਪੰਚਾਇਤ ਦੀ ਦਿੱਤੀ ਗਈ ਹੈ, ਜਿੱਥੇ ਹੀ ਸਰਬੱਤ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਦਰਸ਼ਨ ਦੇ ਰਹੀਆਂ ਨੇ, ਉੱਥੇ ਨਿਹੰਗ ਸਿੰਘ ਜਿਹੜੇ ਨੇ ਜਥੇਦਾਰ।
ਲਾਈਵ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸੇ ਅਕਾਲ ਪੁਰਖ ਕੀ ਫੌਜ, ਪ੍ਰਗਟ ਪਰਮਾਤਮਾ ਕੀ ਮੌਜ।
ਉੱਥੇ ਹੀ ਪਈਆਂ,
ਇਹ ਗੁਰੂ ਖਾਲਸੇ ਨੇ, ਇਹ ਮਹਾਰਾਜ ਨੇ ਗੁਰੂ ਖਾਲਸਾ ਹੈ ਜੋ ਇੱਕ ਵੱਖਰਾ ਪੰਥ ਕਰੋ ਖਾਲਸਾ ਤੀਸਰਾ ਪਰੇਸਾ। ਇਹ ਤੀਸਰਾ ਜਿਹੜਾ ਪੰਥ ਸਾਜਿਆ ਨਾ, ਇਹ ਐਸਾ ਜੰਗਜੂ ਸਾਜਿਆ ਨਾ, ਇਹਦਾ ਕੋਈ ਤੋੜ ਨਹੀਂ ਹੈ।
ਤਲਵਾਰ ਵੀ ਉੱਥੇ ਹੀ ਪਈ ਆ।
ਇਸ ਕਰਕੇ ਜਿਹੜੇ ਸਾਡੇ ਅੱਧੀਆਂ ਅੱਧੀਆਂ ਉਮਰਾਂ ਲੰਘਾ ਚੁੱਕਿਆ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਆ, ਉਹਨਾਂ ਦਾ ਕੋਈ ਹੱਲ ਨਹੀਂ ਹੋਇਆ। ਸਰਕਾਰ ਦੇ ਕਹਿਣੇ ਜੂੰ ਨਹੀਂ ਸਰਕਰੀ। ਉਸ ਦੇ ਬਾਬਤ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ ਨੇ ਦੋ ਸਾਲਾਂ ਤੋਂ ਕੌਮੀ ਇਨਸਾਫ ਮੋਰਚੇ ਦੇ ਵਿਖੇ ਸੇਵਾ ਨਿਭਾ ਰਹੇ ਨੇ। ਕਿਉਂਕਿ ਤੁਹਾਨੂੰ ਪਤਾ ਹੈ ਸੱਤ ਜਨਵਰੀ ਨੂੰ ਜੋ ਕਾਲ ਦਿੱਤੀ ਸੀ, ਉੱਥੇ ਜੋ ਘਟਨਾ ਹੋਈ ਸੀ, ਸੋ ਬਾਬਾ ਜੀ ਵੱਲੋਂ ਪੱਚੀ ਜਨਵਰੀ ਦੀ ਕਾਲ ਦਿੱਤੀ ਗਈ ਸੀਗੀ ਤੇ ਤੁਸੀਂ ਆਪ ਜੀ ਦਰਸ਼ਨ ਕਰ ਰਹੇ ਹੋ। ਗੁਰੂ ਦਾ ਖਾਲਸਾ ਪੰਥ ਇਕੱਤਰ ਹੋਇਆ ਹੈ ਤੇ ਗੁਰੂ ਖਾਲਸੇ ਦੇ ਪੰਥ ਦੇ ਖੁਸ਼ੇ ਹੋਏ ਆ। ਬਾਕੀ ਉਰੇ ਜਕਾਰੇ ਗਜਾਏ ਜਾਣਗੇ, ਬਾਕੀ ਸਾਰਾ ਲੰਗਰ ਗੁਰੂ ਖਾਲਸਾ ਲੰਗਰ ਵਰਤ ਰਿਹਾ ਤੇ ਅਗਲਾ ਤੁਹਾਨੂੰ ਜਿਹੜਾ ਸਮਾਂ ਦੱਸਿਆ ਜਾਊਗਾ। ਤੇ ਹੁਣ ਵੀ ਜਿਹੜੇ ਨੇੜੇ ਤੇੜੇ ਦੀ ਫੌਜ ਜਿੰਨੀ ਵੀ ਆ, ਵੱਧ ਚੜ੍ਹ ਕੇ ਪਹੁੰਚ ਕੇ ਗੁਰੂ ਗੁਰੂ ਖਾਲਸੇ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਕਿਉਂਕਿ ਇਹ ਸਾਡਾ ਫਰਜ਼ ਆ। ਜੇ ਅਸੀਂ ਪੰਥ ਲਈ ਨਾ ਖੜੇ ਤਾਂ ਸਾਨੂੰ ਸਿੱਖ ਕਹਾਉਣ ਦੇ ਕੋਈ ਲਾਇਕ ਨਹੀਂ, ਇਹ ਬਾਣਾ ਪਾਉਣ ਦੇ ਅਸੀਂ ਲਾਇਕ ਨਹੀਂ ਹੈਗੇ ਜੇ ਅਸੀਂ ਪੰਥ ਦਾ ਕੋਈ ਕਾਰਜ ਨਹੀਂ ਕਰ ਸਕਦੇ। ਇਹ ਗੁਰੂ ਦਾ ਖਾਲਸਾ ਹੈ ਸਾਨੂੰ ਕਿਉਂਕਿ ਜ਼ਰੂਰੀ ਹੈ। ਪੀਵੋ ਪੌਲ ਖੰਡ ਧਾਰ ਹੋਏ ਜਨਮ ਸੋਹਿਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਮਹਾਰਾਜ ਨੇ ਆਪਣਾ ਰੂਪ ਦਿੱਤਾ ਹੈ। ਜੇ ਮਹਾਰਾਜ ਸਾਡੇ ਲਈ ਇੰਨਾ ਕੁਝ ਕਰ ਸਕਦੇ ਆ ਤਾਂ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਪੰਥ ਦੇ ਲਈ, ਕਿਉਂਕਿ ਉਹ ਇੱਕੋ ਮੇਕਾ, ਜਿੱਦਾਂ ਖਾਲਸਾ ਮੇਰੋ ਰੂਪ ਹੈ, ਖਾਲਸ ਖਾਲਸਾ ਮੈਂ ਕਰੋ ਨਿਵਾਸ, ਖਾਲਸਾ ਮੇਰੋ ਜਾਨ ਕੀ ਜਾਨ, ਖਾਲਸਾ ਮੇਰੋ ਪਿੰਡ ਪ੍ਰਾਣ। ਪਰ ਉਹ ਕਿਹੜਾ ਖਾਲਸਾ ਹੋਣਾ ਚਾਹੀਦਾ? ਜਿਹੜਾ ਰਹਿਣੀ ਬਹਿਣੀ ਕਹਿਣੀ ਦੇ ਵਿੱਚ ਸਹਿਣੀ ਦੇ ਵਿੱਚ ਪੂਰਨ ਹੋਵੇ। ਰਹਿਣੀ ਰਹਿ ਸੋਈ ਸਿੱਖ ਮੇਰੋ ਸਾਹਿਬ ਉਸਕਾ ਚਿਹਰਾ, ਬਾਣੀ ਦੇ ਨਾਲ ਜੁੜਿਆ ਹੋਵੇ। ਉਹ ਖਾਲਸੇ ਪੰਥ ਦੀ ਸਾਨੂੰ ਲੋੜ ਹੈ। ਉਹ ਉਰੇ ਡਟ ਕੇ ਖੜਾ ਵੀ ਹੈ, ਜਿਹੜੇ ਅਸੀਂ ਹੋਰ ਕਿਸੇ ਨੂੰ ਜਾਣਦੇ ਨਹੀਂ। ਬਾਕੀ ਜੋ ਵੀ ਫੌਜਾਂ ਉਰੇ ਆਏ, ਸਾਰਿਆਂ ਦਾ ਬੜਾ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਆ ਲਓ ਜੀ।